ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਚਾਹਲਾਂ ਵਾਲੀ ਢਾਣੀ ਤੋਂ ਅੱਗੇ ਹੈ ਢਾਣੀ ਕਾਹਨਾ ਰਾਮ, ਸਾਡਾ ਵੀਰ ਹੈ ਭਾਈ ਮਨਜੀਤ ਸਿੰਘ। ਕਿਸੇ ਟਾਈਮ ਬਹੁਤ ਵਧੀਆ ਕਥਾ ਕਰਦੇ ਸੀ, ਗੁਰੂ ਘਰ ਦੀ ਸੇਵਾ ਕਰਦੇ ਸੀ, ਪਰ ਜਦੋਂ ਮਾੜੇ ਹਾਲਾਤ ਬੰਦੇ ਤੇ ਆ ਜਾਣ, ਉਦੋਂ ਪੁੱਛ ਕੇ ਨਹੀਂ ਆਉਂਦੇ। ਜਦੋਂ ਬਿਮਾਰੀ ਆ, ਉਹ ਜਦੋਂ ਘੇਰਾ ਪਾਉਂਦੀ ਆ, ਪੁੱਛ ਕੇ ਨਹੀਂ ਪਾਉਂਦੀ ਕਿਹਦੇ ਘਰੇ ਪਾਉਣਾ। ਹੁਣ ਰੱਬ ਜਾਣੇ ਇਹ ਬਿਮਾਰੀ ਨੇ ਘੇਰਾ ਇਸੇ ਘਰੇ ਪਾਉਣਾ ਸੀ ਜਿਹਦੇ ਘਰੇ ਪਹਿਲਾਂ ਹੀ ਬੜੀ ਗਰੀਬੀ ਸੀ। ਇਸ ਪਰਿਵਾਰ ਨੇ ਬਹੁਤ ਮਿਹਨਤ ਕਰਕੇ ਘਰ ਬਣਾਇਆ, ਹਜੇ ਵਿੱਚ ਅੱਧਾ ਬਾਥਰੂਮ ਵਿੱਚ ਬਣਨ ਵਾਲੇ ਪਏ ਆ। ਪਰ ਜਦੋਂ ਸਾਨੂੰ ਪਤਾ ਲੱਗਿਆ ਕਿ ਬਾਈ ਦੇ ਜਿਹੜੇ ਹਾਲਾਤ ਆ, ਉਹ ਬਹੁਤ ਇਸ ਟਾਈਮ ਨਾਜ਼ੁਕ ਹੈ। ਤੁਸੀਂ ਆਪ ਤਸਵੀਰਾਂ ਦੇ ਵਿੱਚ ਵੇਖ ਰਹੇ ਹੋ, ਇੱਕ ਲੱਤ ਕੱਟੀ ਗਈ ਹੈ। ਡਾਕਟਰ ਨੇ ਕਹਿਤਾ ਜੇ ਲੱਤ ਨਾ ਕੱਟੀ ਤੇ ਤੁਹਾਡੀ ਜਾਨ ਨੂੰ ਬਹੁਤ ਵੱਡਾ ਖਤਰਾ ਹੈ। ਤੇ ਲੱਤ ਜਿਹੜੀ ਕਟਾਉਣੀ ਪਈ, ਤੇ ਲੱਤ ਕਟਾਉਣ ਤੇ ਘੱਟੋ ਘੱਟ ਵੀ 40 ਤੋਂ 50 ਹਜ਼ਾਰ ਰੁਪਈਆ ਖਰਚਾ ਆਇਆ। ਤੇ ਬਾਈ ਹੁਣਾਂ ਨੇ ਨੇੜੇ ਦੇ ਪਿੰਡਾਂ ਚੋਂ ਵਿਚਾਰਿਆਂ ਨੇ ਮੰਗ ਕੇ ਸਾਰਾ ਖਰਚਾ ਕੀਤਾ, ਕਿਉਂਕਿ ਪਿੱਛੇ ਛੋਟੇ ਛੋਟੇ ਬੱਚੇ ਹੈ, ਇੱਕ ਛੋਟੀ ਜਿਹੀ ਗੁੜੀਆ, ਇੱਕ ਛੋਟਾ ਜਿਹਾ ਇਹਨਾਂ ਦਾ ਬੇਟਾ ਹੈ। ਕਿਉਂਕਿ ਘਰ ਦੇ ਵਿੱਚ ਪਿਓ ਸਿਰਫ ਬੈਠਾ ਹੀ ਰਵੇ ਨਾ, ਤੇ ਬੱਚਿਆਂ ਨੂੰ ਉਹ ਵੀ ਬਹੁਤ ਵੱਡਾ ਸਹਾਰਾ ਹੁੰਦਾ ਹੈ। ਸੋ ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਹੈ, ਅੱਜ ਅਸੀਂ ਆਪਣੇ ਵੱਲੋਂ ਜਿਹੜਾ ਰਾਸ਼ਨ ਇੱਕ ਮਹੀਨੇ ਦਾ ਲੈ ਕੇ ਆਏ ਹਾਂ, ਤੇ ਮੈਂ ਇਸ ਬਾਈ ਦੇ ਨਾਲ ਵਾਅਦਾ ਕਰਦਾ ਕਿ ਇੱਕ ਮਹੀਨੇ ਬਾਅਦ ਹੀ ਅਸੀਂ ਫੇਰ ਰਾਸ਼ਨ ਬਾਈ ਨੂੰ ਦੇ ਕੇ ਜਾਵਾਂਗੇ। ਜਿੰਨਾ ਚਿਰ ਬਾਈ ਦਾ ਪਰਿਵਾਰ ਇਸ ਦੁਨੀਆ ਤੇ ਹੈ, ਅਸੀਂ ਬਾਈ ਦੇ ਨਾਲ ਖੜ੍ਹੇ ਹਾਂ, ਤੇ ਮਹੀਨੇ ਬਾਅਦ ਅਸੀਂ ਰਾਸ਼ਨ ਪੱਕੇ ਤੌਰ ਤੇ ਦੇ ਕੇ ਜਾਇਆ ਕਰਾਂਗੇ। ਤੇ ਆਪਣੇ ਵੱਲੋਂ ਜਿਹੜੀ ਮਾਇਆ ਦੀ ਸੇਵਾ ਵੀ ਅਸੀਂ ਬਾਈ ਦੀ ਕਰਕੇ ਜਾਵਾਂਗੇ। ਜਿੰਨੇ ਵੀ ਇਸ ਵੀਡੀਓ ਨੂੰ ਮੇਰੇ ਵੀਰ ਭੈਣ ਭਰਾ ਦੇਖ ਰਹੇ ਆ, ਜੇ ਤੁਹਾਡੇ 'ਚ ਇਨਸਾਨੀਅਤ ਹੈ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮੈਂ ਤੁਹਾਨੂੰ ਕੋਈ ਇਹ ਨਹੀਂ ਕਹਿੰਦਾ ਕਿ ਤੁਹਾਨੂੰ ਤੁਹਾਡੀ ਮਾਂ ਦਾ ਵਾਸਤਾ, ਤੁਹਾਨੂੰ ਤੁਹਾਡੀ ਮਾਂ ਦੀ ਕਸਮ, ਕਿਉਂਕਿ ਹਰੇਕ ਦੇ ਲਈ ਪੇਰੈਂਟਸ ਬਹੁਤ ਜ਼ਰੂਰੀ ਹੈ। ਪਰ ਮੈਂ ਤੁਹਾਨੂੰ ਇਹ ਗੱਲ ਕਹਿਣਾ ਕਿ ਆਹ ਲੱਤ ਵੇਖ ਲਓ ਬਾਈ ਦੀ, ਤੇ ਆਹ ਛੋਟੇ ਛੋਟੇ ਬੱਚੇ ਵੇਖ ਲਓ, ਲੱਤ ਵੇਖ ਲਓ, ਬਾਈ ਤੁਰ ਨਹੀਂ ਸਕਦਾ, ਦੂਜੀ ਲੱਤ ਵੀ ਪ੍ਰੋਪਰ ਕੰਮ ਨਹੀਂ ਕਰਦੀ ਗੀ, ਬਸ ਉਹ ਰੁਕੀ ਹੋਈ ਹੈ, ਹੱਥ ਵੀ ਕੰਮ ਨਹੀਂ ਕਰਦੇ। ਇਹਨਾਂ ਦਾ ਬੇਟਾ ਇਹਨਾਂ ਨੂੰ ਚੱਕ ਕੇ ਵੀਲਚੇਅਰ ਤੇ ਬਹਾਉਂਦਾ ਤੇ ਵੀਲਚੇਅਰ ਤੋਂ ਚੱਕ ਕੇ ਮੰਜੇ ਤੇ ਕਰਦਾ। ਸੋ ਹਾਲਾਤ ਗਰਾਊਂਡ ਲੈਵਲ ਤੇ ਤੁਸੀਂ ਆਪ ਦੇਖ ਲਓ, ਆਪਾਂ ਕਈ ਪਰਿਵਾਰਾਂ ਦੇ ਵਿੱਚ ਜਾਂਦੇ ਆ, ਉਹਨਾਂ ਦੇ ਹਾਲਾਤ ਕਿਵੇਂ ਦੇ ਹੁੰਦੇ ਆ, ਤੇ ਆਹ ਬਾਈ ਦੇ ਹਾਲਾਤ ਵੇਖੋ। ਇੱਕ ਜਦੋਂ ਮੈਨੂੰ ਪਤਾ ਲੱਗਿਆ ਨਾ, ਮੈਂ ਬਾਈ ਦੀ ਪਹਿਲਾਂ ਵੀਡੀਓ ਵੇਖੀ ਤੇ ਮੈਨੂੰ ਪਤਾ ਲੱਗਿਆ ਕਿ ਬਾਈ ਦੇ ਹਾਲਾਤ ਬਹੁਤ ਮਾੜੇ ਆ, ਤੇ ਮੇਰੇ ਤੋਂ ਰਿਹਾ ਨਹੀਂ ਗਿਆ। ਇਹ ਬਾਈ ਨਾਲ ਮੇਰੀ ਗੱਲ ਹੋਈ ਸੀ ਕਿ ਮੈਂ ਚਲੋ ਮਜਬੂਰੀ ਆ, ਬਹੁਤ ਬਿਜੀ ਸੀ ਅਸੀਂ, ਇੱਕ ਲੜਕੀ ਦਾ ਵਿਆਹ ਕਰਨਾ ਸੀ ਪਿੱਛੇ ਜੇ, ਤੇ ਅੱਜ ਅਸੀਂ ਪਹੁੰਚੇ ਹਾਂ।
ਤੇ ਮੇਰੀ ਇੱਕ ਪਰਮਾਤਮਾ ਦੀ ਕਿਰਪਾ ਦੇ ਨਾਲ ਕਰਾਉਂਦਾ ਸਾਰਾ ਕੁਝ ਪਰਮਾਤਮਾ ਹੀ ਹੈ। ਜੇ ਸੇਵਾ ਅਸੀਂ ਕਰਨ ਅੱਜ ਪਹੁੰਚੇ ਹਾਂ ਤੇ ਸਾਨੂੰ ਪਰਮਾਤਮਾ ਨੇ ਲਾਇਆ ਹੋਇਆ ਤੇ ਪਰਮਾਤਮਾ ਦੀ ਅਪਾਰ ਕਿਰਪਾ ਦੇ ਸਦਕਾ ਅਸੀਂ ਅੱਜ ਇੱਥੇ ਆਏ ਹਾਂ। ਪਰ ਪਰਮਾਤਮਾ ਨੇ ਸਾਡੀ ਇਹ ਡਿਊਟੀ ਲਾਈ ਹੈ ਤੇ ਕਿਸੇ ਦੇ ਘਰੇ ਜਾਣਾ ਤੇ ਖਾਲੀ ਹੱਥ ਨਹੀਂ ਜਾਣਾ। ਅਸੀਂ ਰਾਸ਼ਨ ਲੈ ਕੇ ਆਏ ਹਾਂ, ਮਾਇਆ ਦੀ ਸੇਵਾ ਕਰਕੇ ਜਾਵਾਂਗੇ। ਹੋਰ ਵੀ ਜਿੰਨੇ ਮੇਰੇ ਵੀਰ ਭੈਣ ਭਰਾ ਮੇਰੇ ਨਾਲ ਜੁੜੇ ਹੋਏ ਆ, ਜਿੰਨੀ ਵੀ ਮਦਦ ਆਉਂਦੀ ਹੈ ਸਿੱਧੀ ਡਾਇਰੈਕਟ ਬਾਈ ਨੂੰ ਦੇ ਕੇ ਜਾਣਗੇ, ਜਾਂ ਮੇਰੇ ਕੋਲ ਵੀ ਆਉਂਦੀ ਹੈ ਮੈਂ ਬਾਈ ਨੂੰ ਦੇ ਕੇ ਜਾਊਂਗਾ। ਕਿਉਂਕਿ ਅੱਜ ਲੋੜ ਹੈ ਇਸ ਭਰਾ ਦੇ ਨਾਲ ਖੜ੍ਹਨ ਦੀ। ਉਹ ਨਿੱਕੇ ਨਿੱਕੇ ਬੱਚੇ ਜਿਨ੍ਹਾਂ ਦੇ ਬੱਚਿਆਂ ਦੇ ਬਹੁਤ ਚਾਅ ਸੀਗੇ ਕਿ ਸਾਡਾ ਡੈਡੀ ਸਾਡੇ ਲਈ ਆਹ ਲੈ ਕੇ ਆਊਗਾ, ਸਾਡਾ ਡੈਡੀ ਸਾਡੇ ਲਈ ਆਹ ਲੈ ਕੇ ਆਊਗਾ। ਪਰ ਜਦੋਂ ਬਾਈ ਕੋਈ ਨਹੀਂ ਹੌਸਲਾ ਰੱਖੋ, ਕੋਈ ਨਹੀਂ, ਜਦੋਂ ਹਾਲਾਤ ਇੱਦਾਂ ਦੇ ਹੋ ਜਾਣ ਨਾ, ਉਹ ਬੱਚਿਆਂ ਦੇ ਜਿਹੜੇ ਸੁਪਨੇ ਆ ਉਹ ਬੱਚਿਆਂ ਨੂੰ ਮਾਰਨੇ ਪੈਂਦੇ ਆ। ਜਦੋਂ ਕਿਉਂਕਿ ਬਾਈ ਦਾ ਜਿਹੜਾ ਨਾ ਮਾਤਾ ਇਸ ਦੁਨੀਆ 'ਤੇ ਹੈ ਅਤੇ ਨਾ ਬਾਈ ਦਾ ਫਾਦਰ ਸਾਹਿਬ ਇਸ ਦੁਨੀਆ 'ਤੇ ਹੈ। ਬਹੁਤ ਔਖਾ ਸਮਾਂ ਹੁੰਦਾ ਇਹ ਸਮਾਂ ਹੰਢਾਉਣਾ। ਪਰ ਮੈਂ ਹੱਥ ਜੋੜ ਕੇ ਇੱਕੋ ਹੀ ਰਿਕੁਐਸਟ ਕਰਦਾ ਸਾਰੇ ਭੈਣ ਭਰਾਵਾਂ ਨੂੰ ਕਿ ਬਾਈ ਦਾ ਸਾਥ ਜ਼ਰੂਰ ਦਿਓ। ਬਾਈ ਦਾ ਜਿਹੜਾ ਇੱਥੋਂ ਦਾ ਜਿਹੜਾ ਬਾਈ ਦਾ ਨੰਬਰ ਹੈ, ਸਿੱਧਾ ਮੈਂ ਇੱਕੋ ਹੀ ਬੇਨਤੀ ਕਰਦਾ ਕਿ ਜਿਹਨੇ ਵੀ ਮਦਦ ਕਰਨੀ ਹੈ ਸਿੱਧੀ ਡਾਇਰੈਕਟ ਆ ਕੇ ਬਾਈ ਦੇ ਨਾਲ ਕਰੇ। ਲਾਸਟ 'ਤੇ ਬਾਈ ਜੀ ਆਪਣਾ ਨੰਬਰ ਵੀ ਬੋਲਣਗੇ ਅਤੇ ਅਸੀਂ ਵੀਡੀਓ ਦੇ ਵਿੱਚ ਵੀ ਨੰਬਰ ਤੁਹਾਨੂੰ ਥੱਲੇ ਦੇ ਦਾਂਗੇ। ਸੋ ਇਹੋ ਜਿਹੇ ਇਨਸਾਨਾਂ ਦੇ ਨਾਲ ਖੜ੍ਹਨ ਦੀ ਲੋੜ ਆ। ਆਪਾਂ ਹੋਰ ਵੀਡੀਓ ਬੜੀਆਂ ਸ਼ੇਅਰ ਕਰ ਦਿੰਦੇ ਹਾਂ, ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਾਂ ਨੈੱਟ ਆਪਣਾ ਸਾਰਾ ਮੁਕਾ ਦਿੰਦੇ ਹਾਂ ਹੋਰ ਵੀਡੀਓ ਫਨ ਸ਼ਨ ਵਾਲੀਆਂ, ਪਰ ਇਹੋ ਜਿਹੀ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰਿਓ ਤਾਂ ਜੋ ਇਸ ਵੀਰ ਦੀ ਵੱਧ ਤੋਂ ਵੱਧ ਮਦਦ ਹੋ ਸਕੇ। ਕਿਉਂਕਿ ਇੱਥੇ ਹਰੇਕ ਨੇ ਆਉਣਾ, ਜਨਮ ਉਹ ਗੁਰਬਾਣੀ 'ਚ ਵੀ ਆਉਂਦਾ ਕਿ ਇੱਥੇ ਜਿਉਣਾ ਝੂਠ ਹੈ ਅਤੇ ਮਰਨਾ ਸੱਚ ਹੈ, ਅਤੇ ਇੱਥੇ ਹਰੇਕ ਨੇ ਦੁਨੀਆ 'ਤੇ ਆਉਣਾ ਅਤੇ ਦੁਨੀਆ ਤੋਂ ਚਲੇ ਜਾਣਾ। ਸੋ ਇਹੋ ਜਿਹੇ ਇਨਸਾਨਾਂ ਦੇ ਨਾਲ ਖੜ੍ਹਨ ਦੀ ਲੋੜ ਹੈ। ਅਤੇ ਆਪਾਂ 20-20, 25-25, 30-30 ਲੱਖ ਵਾਲੀਆਂ ਗੱਡੀਆਂ 'ਚ ਘੁੰਮਦੇ ਹਾਂ, ਜਾਣਾ ਹਰੇਕ ਨੇ 30 ਰੁਪਏ ਵਾਲੇ ਘੜੇ 'ਚ ਪੈ ਕੇ ਹੀ ਹੈ। ਜਿਹੜਾ ਮਰਜ਼ੀ ਕੋਈ ਰਾਜਾ ਮਹਾਰਾਜਾ ਸਾਰੇ 30 ਰੁਪਏ ਦੇ ਘੜੇ 'ਚ, 20 ਰੁਪਏ ਦੇ ਘੜੇ 'ਚ ਪੈ ਕੇ ਹੀ ਗਏ ਆ। ਸੋ ਲੋੜ ਅੱਜ ਭਰਾ ਦੇ ਨਾਲ ਖੜ੍ਹਨ ਦੀ। ਅਸੀਂ ਜਿੰਨੇ ਜੋਗੇ ਸੀ ਅੱਜ ਭਰਾ ਦੇ ਨਾਲ ਖੜ੍ਹੇ ਹਾਂ ਅਤੇ ਅੱਗੇ ਤੋਂ ਵੀ ਅਸੀਂ ਖੜਾਂਗੇ। ਬਸ ਤੁਸੀਂ ਇੱਕੋ ਇੱਕ ਰਿਕੁਐਸਟ ਕਰਨੀ ਹੈ, ਤੁਸੀਂ ਘਰੇ ਬੈਠੇ ਇਸ ਸੇਵਾ ਦੇ ਵਿੱਚ ਹਿੱਸਾ ਪਾ ਸਕਦੇ ਹੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ, ਤਾਂ ਜੋ ਇਸ ਬੱਚਿਆਂ ਦੀ, ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਬਾਈ ਜੀ ਦਾ ਨੰਬਰ ਹੈ, ਬਾਈ ਜੀ ਆਪ ਜਿਹੜਾ ਬੋਲ ਕੇ ਦੱਸ ਦੇਣਗੇ।
ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰੀ ਸਾਧ ਸੰਗਤ ਜੀ, ਜਿੱਥੋਂ ਤੱਕ ਵੀ ਮੇਰੀ ਇਹ ਵੀਡੀਓ ਪਹੁੰਚੇਗੀ, ਸੋ ਹੈਲਪ ਵਾਸਤੇ ਜੋ ਪੇਟੀਐਮ ਨੰਬਰ ਹੈ ਉਹ ਨੋਟ ਕਰ ਲਓ, 9463899067। ਦੁਬਾਰਾ ਫਿਰ ਮੈਂ ਬੋਲ ਦਿੰਦਾ, 9463897067, ਭਾਈ ਮਨਜੀਤ ਸਿੰਘ ਨਾਮ ਆਵੇਗਾ। ਸੋ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਇਹ ਬੇਨਤੀ ਹੈ ਪਿਆਰਿਓ, ਵੱਧ ਚੜ੍ਹ ਕੇ ਮਦਦ ਕਰਿਓ। ਮੇਰਾ ਪਰਿਵਾਰ ਆ ਜਿਹੜਾ, ਸਾਰੇ ਅਸੀਂ ਇਲਾਜ ਅਸੀਂ ਕਰਵਾ ਸਕੀਏ, ਮੈਂ ਆਪਣੇ ਪੈਰਾਂ ਤੇ ਖੜਾ ਹੋ ਕੇ ਆਪਣੇ ਪਰਿਵਾਰ ਨੂੰ ਪਾਲ ਲਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।